ਭਲੋਟ, ਸ਼੍ਰੀ ਕਾਲੀ ਦੁਆਰਾ ਵੈਲਫੇਅਰ ਸੁਸਾਇਟੀ, ਨੌਜਵਾਨ ਸੇਵਕ ਦਲ ਮਹਾਕਾਲੀ ਮੰਦਿਰ ਮੇਨ ਬਾਜ਼ਾਰ ਕਾਦੀਆਂ, ਸੀਨੀਅਰ ਵਾਈਸ ਪ੍ਰੈਜ਼ੀਡੈਂਟ। ਮੈਂ ਆਪਣੇ ਵੱਲੋਂ, ਸਾਡੇ ਪ੍ਰਧਾਨ ਸ਼੍ਰੀ ਪਵਨ ਕੁਮਾਰ ਜੀ ਭਾਟੀਆ ਜੀ ਵੱਲੋਂ ਤੇ ਸਾਡੀ ਸਾਰੀ ਮੰਦਿਰ ਕਮੇਟੀ ਵੱਲੋਂ ਧਰਮਸ਼ਾਲਾ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਨੂੰ, ਜਿੱਥੇ ਕਿ ਭੈਰੋ ਬਾਬਾ ਜੀ ਦੀ ਮੂਰਤੀ ਸਥਾਪਨਾ ਦਾ ਅੱਜ ਜੋ ਸ਼ਤਾਬਦੀ, ਜੋ ਪਹਿਲਾ ਸਾਲ ਦੀ ਜੋ ਸਥਾਪਨਾ ਹੋਈ ਹੈ, ਇੱਕ ਸਾਲ ਦਾ ਜੋ ਪੂਰਾ ਇਸ ਟਾਈਮ ਮੈਨੂੰ ਇੱਕ ਸਾਲ ਹੋ ਗਿਆ ਹੈ, ਉਹਦਾ ਮਨਾ ਰਹੇ ਹਾਂ। ਤੇ ਆਪਣੀ ਮੰਦਿਰ ਕਮੇਟੀ ਵੱਲੋਂ ਸਾਰੇ ਸ਼ਹਿਰ ਨੂੰ, ਇਸ ਮੰਦਿਰ ਕਮੇਟੀ ਨੂੰ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਨਾਲ ਦੀ ਨਾਲ ਹੀ ਇਹ ਅਰਜ਼ ਵੀ ਕਰਦੇ ਹਾਂ, ਗੁਜ਼ਾਰਿਸ਼ ਵੀ ਕਰਦੇ ਹਾਂ ਕਿ 15 ਅਗਸਤ ਵਾਲੇ ਦਿਨ ਜੋ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪ੍ਰੋਗਰਾਮ ਸ਼੍ਰੀ ਕਾਲੀ ਦੁਆਰਾ ਵੈਲਫੇਅਰ ਸੁਸਾਇਟੀ ਨੌਜਵਾਨ ਸੇਵਕ ਦਲ ਵੱਲੋਂ ਹਰ ਸਾਲ, ਨੌਜਵਾਨ ਸੇਵਕ ਦਲ ਵੱਲੋਂ ਜੋ ਹਰ ਸਾਲ ਜੋ ਪ੍ਰੋਗਰਾਮ ਡਾਕਖਾਨੇ ਦੇ ਖੁੱਲ੍ਹੇ ਮੈਦਾਨ ਦੇ ਅੰਦਰ ਕੀਤਾ ਜਾਂਦਾ ਹੈ, ਤੋ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਨਗਰ ਖੇੜੇ ਵਾਲਿਆਂ ਨੂੰ ਹੱਥ ਜੋੜ ਕੇ ਮੇਰੇ ਵੱਲੋਂ, ਮੇਰੇ ਪ੍ਰਧਾਨ ਜੀ ਵੱਲੋਂ, ਮੇਰੀ ਸਾਰੀ ਹੀ ਟੀਮ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ 15 ਅਗਸਤ ਵਾਲੇ ਦਿਨ ਜਨਮ ਅਸ਼ਟਮੀ ਦਾ ਪਾਵਨ ਤੇ ਪਵਿੱਤਰ ਤਿਉਹਾਰ ਜੋ ਡਾਕਖਾਨੇ ਦੇ ਖੁੱਲ੍ਹੇ ਮੈਦਾਨ ਦੇ ਅੰਦਰ ਸ਼੍ਰੀ ਕਾਲੀ ਦੁਆਰਾ ਵੈਲਫੇਅਰ ਸੁਸਾਇਟੀ ਵੱਲੋਂ ਮਨਾਇਆ ਜਾ ਰਿਹਾ ਹੈ, ਸਾਰੇ ਹੀ ਸ਼ਹਿਰ ਵਾਸੀ ਉੱਥੇ ਹੁੰਮ ਹੁਮਾ ਕੇ ਪਹੁੰਚਣ ਤੇ ਸਾਰਿਆਂ ਦਾ ਹੀ ਅਭਿਨੰਦਨ ਕਰਨ, ਸਾਰਿਆਂ ਦਾ ਹੀ ਜੋ ਕ੍ਰਿਸ਼ਨ ਮਹਾਰਾਜ ਦਾ ਗੁਣਗਾਨ ਕਰਨ। ਸਾਡੇ ਮਨੋਜ ਜੀ ਸ਼ਰਮਾ ਗਵਾਲੀਅਰ ਤੋਂ ਆ ਰਹੇ ਨੇ। ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਔਰ ਕ੍ਰਿਸ਼ਨ ਮਹਾਰਾਜ ਦੀਆਂ ਲੀਲਾਵਾਂ ਦਾ ਆਨੰਦ ਮਾਣੋ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ।